ਕੀਤੇ ਨੇ ਤੇ ਹਮਲੇ ਵੀ ਇਸ ਤਰ੍ਹਾਂ ਕਿ ਅਸੀਂ ਇਹਨਾਂ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਨੇ, ਇਹਨਾਂ ਨੂੰ ਦਿਹਾੜੀਦਾਰ ਬਣਾ ਦੇਣਾ ਹੈ। ਜਿਹੜੇ ਖੇਤਾਂ 'ਚ ਜਿਹੜੇ ਖੇਤ ਸਾਡੇ ਅਸੀਂ ਕਿਸੇ ਨੂੰ ਟਾਹਲੀ ਵਾਲਾ, ਕਿਸੇ ਨੂੰ ਤੂਤ ਵਾਲਾ ਖੇਤ ਕਿਹੜਾ ਕਹਿ ਕੇ ਪੁਕਾਰਦੇ ਸੀ, ਉਹ ਖੇਤ ਇਹ ਸਾਡੀ ਜਿਹੜੀ ਮੋਦੀ ਸਰਕਾਰ ਹੈ ਉਹ ਕਿਹਨੂੰ ਦੇਣ ਜਾ ਰਹੀ ਹੈ? ਉਹ ਦੇਣ ਜਾ ਰਹੀ ਹੈ ਬਹੁ ਕੌਮੀ ਕਾਰਪੋਰੇਸ਼ਨਾਂ ਨੂੰ ਕਿ ਅਸੀਂ ਉਹਨਾਂ ਦੇ ਕਾਮੇ ਬਣ ਕੇ ਰਹੀਏ। ਤੇ ਸਾਥੀਓ, ਹੁਣ ਅਸੀਂ ਕਿੱਤਾ ਬਚਾਉਣਾ, ਜ਼ਮੀਨ ਬਚਾਉਣੀ ਹੈ ਤੇ ਜਿੱਥੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਇੱਕ ਮੋਰਚਾ ਹੋਰ ਖੋਲ੍ਹਣ ਦੀ ਲੋੜ ਹੈ ਸਾਨੂੰ ਪੰਜਾਬ ਸਰਕਾਰ।